ਵੈਸੇ ਮੇਰਾ ਨਾਮ ਮੋਹਨ ਹੈ, ਡਾਕੂਮੈਂਟਰੀ ਕਾਗਜ਼ਾਂ ਦੇ ਵਿੱਚ ਤਾਂ ਜਿੰਨਾ ਵੀ ਮੇਰੇ ਪੜ੍ਹਾਈ ਦੇ ਡਾਕੂਮੈਂਟ ਹੈ ਉਹਦੇ ਵਿੱਚ ਮੋਹਨ ਨਾਮ ਹੈ ਮੇਰਾ, ਲੇਕਿਨ ਮੋਹਨ ਤੋਂ ਮੈਂ ਮੋਹਣੀ ਬਣ ਗਈ ਹਾਂ ਹੁਣ। ਅਤੇ ਮਹੰਤ ਇੱਕ ਜਿਹੜਾ ਆਪਾਂ ਰਿਚੁਅਲ ਫੋਲੋ ਕਰਦੇ ਹਾਂ ਮਹੰਤਾਂ ਦਾ, ਅਤੇ ਉਹ ਮੈਂ ਆਪਣਾ ਸਰਨੇਮ ਅੱਗੇ ਮਹੰਤ ਲਾਇਆ ਅਤੇ ਹੁਣ ਮੈਨੂੰ ਲੋਕੀ ਮੋਹਣੀ ਮਹੰਤ ਦੇ ਨਾਮ ਤੋਂ ਹੀ ਜਾਣਦੇ ਹੈ। ਮੈਂ ਸਿਕਸ ਕਲਾਸ ਤੱਕ ਰੈਗੂਲਰ ਪੜ੍ਹੀ ਹੋਈ ਹਾਂ। ਉਹਦੇ ਬਾਅਦ ਮੇਰੀ ਜਿੰਨੀ ਵੀ ਪੜ੍ਹਾਈ ਹੈ, ਦਸਵੀਂ, ਬਾਰ੍ਹਵੀਂ, B A, M A, M S W, P H D, sorry correspondence ਹੈ। ਔਰ ਮੈਂ ਇੱਕ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਫਾਊਂਡੇਸ਼ਨ ਵੀ ਰਜਿਸਟਰਡ ਕਰਵਾਈ ਹੈ, ਮਨਸਾ ਫਾਊਂਡੇਸ਼ਨ ਵੈਲਫੇਅਰ ਸੁਸਾਇਟੀ। ਉਹਦੇ ਵਿੱਚ ਮੇਰੇ ਤਿੰਨ ਚਾਰ ਪ੍ਰੋਗਰਾਮ ਚੱਲਦੇ ਆ ਜਿਹੜੇ ਉਹ ਵੀ ਸਿਰਫ ਮਹੰਤਾਂ ਦੀ ਇੱਕ ਮਹੰਤਾਂ ਦੇ ਉੱਤੇ, ਮਤਲਬ ਟਰਾਂਸਜੈਂਡਰ ਕਮਿਊਨਿਟੀ 'ਤੇ ਹੀ ਚੱਲਦੇ ਪਏ ਆ। ਈਵਨ ਕਿ ਐਲ ਜੀ ਬੀ ਟੀ ਪੂਰੀ ਕਮਿਊਨਿਟੀ ਮੈਂ ਕਵਰ ਕਰ ਰਹੀ ਹਾਂ ਇਹਦੇ ਵਿੱਚ। ਦੇਖੋ ਜੀ, ਇਹ ਸਖੀ ਵਨ ਸਟਾਪ ਸੈਂਟਰ ਹੈ, ਇੱਥੇ ਅਸੀਂ ਪੰਜ ਤਰ੍ਹਾਂ ਦੀ ਫੈਸਿਲਿਟੀ ਹੈ। ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਟੈਬਲਿਸ਼ ਕੀਤੇ ਗਏ ਸੀ ਪੂਰੇ India ਦੇ ਵਿੱਚ ਦੇ ਹਰ ਡਿਸਟ੍ਰਿਕਟ ਲੈਵਲ 'ਤੇ। ਮੈਂ ਦੇਖੋ, ਮੈਂ ਤਾਂ ਸਮਾਜ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਅਤੇ ਟਰਾਂਸਜੈਂਡਰ ਕਮਿਊਨਿਟੀ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ, ਜਦ ਤੱਕ ਆਪਣੇ ਕੋਲ ਸਿੱਖਿਆ ਨਹੀਂ ਹੋਏਗੀ, ਜਦ ਤੱਕ ਆਪਣੇ ਕੋਲ ਕੋਈ ਹੁਨਰ ਨਹੀਂ ਹੋਏਗਾ, ਆਪਾਂ ਕਿਸੇ ਕੰਮ ਦੇ ਨਹੀਂ, ਆਪਾਂ ਇੱਕ ਤਰ੍ਹਾਂ ਦੇ ਅਪਾਹਿਜ ਹੈਗੇ ਹਾਂ। ਮੇਰੇ ਟਾਈਮ ਸੀਗਾ ਉਦੋਂ ਮੈਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਸੀਗਾ, ਲੇਕਿਨ ਫਿਰ ਵੀ ਜਦੋਂ ਮੈਂ ਦੋ ਹਜ਼ਾਰ ਸਤਾਰਾਂ 'ਚ ਮੈਨੂੰ ਕਿਸੇ ਨੇ ਗਾਈਡ ਕੀਤਾ ਤਾਂ ਮੈਂ ਇੱਥੇ ਤੱਕ ਪਹੁੰਚ ਗਈ। ਹੁਣ ਮੈਂ ਸਾਰਿਆਂ ਨੂੰ ਗਾਈਡ ਕਰਦੀ ਹਾਂ, ਤਾਂ ਤੁਸੀਂ ਇਸ ਗਾਈਡਨੈਸ ਦਾ ਫਾਇਦਾ ਉਠਾਓ ਅਤੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਇੱਜ਼ਤ ਦੀ ਜ਼ਿੰਦਗੀ ਬਸਰ ਕਰੋ।
ਤੁਸੀਂ ਇੱਕ ਸਾਡਾ ਪ੍ਰੋਗਰਾਮ ਦੇਖ ਰਹੇ ਹੋਗੇ ਹੋ ਜਿਹਦੇ ਵਿੱਚ ਅਸੀਂ ਉਸ ਤਰ੍ਹਾਂ ਦੇ ਲੋਕਾਂ ਨੂੰ ਮਿਲਵਾਉਂਦੇ ਹਾਂ ਤੁਹਾਡੇ ਨਾਲ ਜਿਨ੍ਹਾਂ ਨੇ ਆਪਣੇ ਬਲਬੂਤੇ ਦੇ ਉੱਤੇ ਉੱਤੇ ਖੜ੍ਹੇ ਹੋ ਕੇ ਆਪਣੇ ਆਪ ਨੂੰ ਸਟੈਂਡ ਕੀਤਾ ਹੈਗਾ ਔਰ ਸਮਾਜ ਦੇ ਵਿੱਚ ਆਪਣਾ ਇੱਕ ਮੁਕਾਮ ਹਾਸਿਲ ਕਰਕੇ ਆਪਣੀ ਜਗ੍ਹਾ ਬਣਾਈ ਹੈਗੀ ਹੈ। ਇਸੇ ਵਿਸ਼ੇ ਦੇ ਵਿੱਚ ਮੇਰੇ ਨਾਲ ਜਿਹੜੇ ਗੱਲਬਾਤ ਕਰਨਗੇ ਲੁਧਿਆਣਾ ਤੋਂ ਹੈਗੇ ਨੇ ਮੋਹਣੀ ਮਹੰਤ, ਜਿਹੜੇ ਬਹੁਤ ਹੀ ਮਸ਼ਹੂਰ ਨੇ। ਦੋ ਹਜ਼ਾਰ ਅਠਾਰਾਂ ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਸਮਾਜ ਸੇਵਾ ਦੇ ਵਿੱਚ ਅਤੇ ਅੱਜ ਦੇ ਡੇਟ ਦੇ ਵਿੱਚ ਇੱਕ ਨਾਮ ਹੈਗਾ ਔਰ ਟਰਾਂਸਜੈਂਡਰ ਨੂੰ ਲੈ ਕੇ ਬਹੁਤ ਹੀ ਕੁਝ ਕਰ ਰਹੇ ਨੇ। ਟਰਾਂਸਜੈਂਡਰ ਦੀ ਜ਼ਿੰਦਗੀ ਦੇ ਵਾਸਤੇ ਹੀ ਇਹਨਾਂ ਨੇ ਬਹੁਤ ਲੜਾਈ ਕੀਤੀ ਹੈ ਔਰ ਉੱਪਰ ਤੱਕ ਲੜਾਈ ਕਰਨ ਤੋਂ ਬਾਅਦ ਉਹਨਾਂ ਦੇ ਹੱਕ ਦੇ ਵਾਸਤੇ ਖੜ੍ਹੇ ਨੇ। ਇਹਨਾਂ ਦੇ ਕੋਲ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਜਿਹੜੇ ਮੌਜੂਦ ਨੇ ਇਹ ਇੱਕ ਟਰਾਂਸਜੈਂਡਰ ਨੇ ਅਤੇ ਦੇਸ਼ ਦੇ ਵਿੱਚ ਤੁਸੀਂ ਦੇਖਦੇ ਹੋ ਵੀ ਟਰਾਂਸਜੈਂਡਰ ਜਿਹੜੇ ਹੈਗੇ ਅਨਐਜੂਕੇਟ ਹੋਣ ਦੇ ਬਾਵਜੂਦ ਵੀ ਆਪਣਾ ਜਿਹੜਾ ਗੁਜ਼ਰ ਬਸਰ ਕਿਸ ਤਰ੍ਹਾਂ ਕਰਦੇ ਨੇ, ਲੇਕਿਨ ਐਜੂਕੇਸ਼ਨ ਦੇ ਨਾਲ ਔਰ ਐਜੂਕੇਟਿਡ ਹੋਣ ਦਾ ਕਿੰਨਾ ਕੁ ਫਾਇਦਾ ਹੁੰਦਾ ਹੈਗਾ, ਇਸ ਵਿਸ਼ੇ 'ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਲੁਧਿਆਣਾ ਤੋਂ ਮੋਹਣੀ ਮਹੰਤ, ਜਿਹੜੇ ਬਹੁਤ ਮਸ਼ਹੂਰ ਨੇ। ਇਸ ਟਾਈਮ ਸਖੀ ਵਨ ਸਟਾਪ ਜਿਹੜਾ ਇੱਕ ਸਟੇਜ ਬਣਾਈ ਹੈ ਪੰਜਾਬ ਸਰਕਾਰ ਨੇ, ਉਹਦੇ ਵਿੱਚ ਵਰਕ ਕਰ ਰਹੇ ਨੇ। ਲੋਕਾਂ ਨੂੰ ਇਸ ਤਰ੍ਹਾਂ ਦੀ ਐਡਵਾਈਸ ਕਰਦੇ ਨੇ, ਕਈਆਂ ਦੇ ਟੁੱਟਦੇ ਘਰ ਵੀ ਇਹਨਾਂ ਨੇ ਬਚਾਏ ਨੇ ਅਤੇ ਦੋ ਹਜ਼ਾਰ ਅਠਾਰਾਂ ਤੋਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਨੇ। ਔਰ ਅਸੀਂ ਗੱਲ ਕਰਾਂਗੇ ਮੋਹਣੀ ਜੀ, ਇੱਕ ਤਾਂ ਜਿਹੜਾ ਸਮਾਜ ਹੈਗਾ, ਸਮਾਜ ਨੂੰ ਸੰਭਾਲਣਾ, ਸਮਾਜ ਦੇ ਵਿੱਚ ਕੁਛ ਲੋਕ ਜਿਹੜੇ ਤੁਹਾਡੇ ਕੋਲ ਆ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਨਾਲ ਤੁਹਾਡਾ ਡੀਲ ਹੁੰਦੀ ਹੈਗੀ ਹੈ? ਕਿਉਂਕਿ ਬਹੁਤ ਹੀ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਹੈਗਾ ਇਹ।
ਦੇਖੋ ਜੀ, ਇਹ ਸਖੀ ਵਨ ਸਟਾਪ ਸੈਂਟਰ ਹੈ। ਇੱਥੇ ਅਸੀਂ ਪੰਜ ਤਰ੍ਹਾਂ ਦੀ ਫੈਸਿਲਿਟੀ ਹੈ। ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਟੈਬਲਿਸ਼ ਕੀਤੇ ਗਏ ਸੀ ਪੂਰੇ India ਦੇ ਵਿੱਚ ਦੇ ਹਰ ਡਿਸਟ੍ਰਿਕਟ ਲੈਵਲ 'ਤੇ, ਅਤੇ ਪੰਜ ਤਰ੍ਹਾਂ ਦੀ ਅਸੀਂ ਫੈਸਿਲਿਟੀ ਦਿੰਦੇ ਹਾਂ। ਇਹਦੇ ਵਿੱਚ ਮੈਂ ਇੱਕ ਤਾਂ ਮੈਡੀਕਲ ਇੱਥੇ ਇਹਨਾਂ ਦਾ ਹੁੰਦਾ, ਇੱਕ ਵਿਕਟਮ ਦਾ ਇੱਕ ਕਾਉਂਸਲਿੰਗ ਹੁੰਦੀ ਹੈ, ਪੰਜ ਦਿਨਾਂ ਵਾਸਤੇ ਸ਼ੈਲਟਰ ਵੀ ਹੈ, ਲੀਗਲ ਐਡ ਵੀ ਅਸੀਂ ਦਿੰਦੇ ਹਾਂ, ਕਾਨੂੰਨੀ ਸਹਾਇਤਾ, ਪੁਲਿਸ ਹੈਲਪ ਵੀ ਦਿੰਦੇ ਹਾਂ, ਪੰਜ ਤਰ੍ਹਾਂ ਦੀ ਅਸੀਂ ਸੁਵਿਧਾ ਦਿੰਦੇ ਹਾਂ। ਅਤੇ ਕਾਫੀ ਲੋਕ ਇੱਦਾਂ ਦੇ ਆਉਂਦੇ ਆ ਜਿਹੜੇ ਕਿ ਜਿੱਦਾਂ ਕਿ ਮਾਰ ਕੁੱਟ ਦਾ ਕੇਸ ਹੋ ਗਿਆ, ਡੀ ਵੀ ਐਕਟ ਹੋ ਗਿਆ ਔਰਤਾਂ ਨਾਲ ਥੋੜ੍ਹਾ ਜਿਹਾ, ਅਤੇ ਉਹਨਾਂ ਨੂੰ ਅਸੀਂ ਪੁਲਿਸ ਕੰਪਲੇਂਟ ਵੀ ਕਰਾਉਂਦੇ ਹਾਂ, ਉਹਨਾਂ ਦਾ ਮੈਡੀਕਲ ਵੀ ਕਰਾਉਂਦੇ ਹਾਂ ਅਤੇ ਉਹਨਾਂ ਨੂੰ ਜਿਹੜੀ ਪੁੱਗਦੀ ਸਹਾਇਤਾ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਉਹ ਦਿੰਦੇ ਹਾਂ ਉਹਨਾਂ ਨੂੰ ਅਸੀਂ।
ਇਹ ਤਾਂ ਗੱਲ ਹੋ ਗਈ ਸਮਾਜਿਕ ਤੌਰ ਦੇ ਉੱਤੇ। ਹੁਣ ਅਸੀਂ ਗੱਲ ਕਰਦੇ ਹਾਂ ਵੀ ਮੌਨੀ ਮਹੰਤ ਜਿਹੜੇ ਹੈਗੇ ਨੇ, ਉਹ ਇੱਕ ਮਹੰਤ ਸ਼ਬਦ ਜਿਹੜਾ ਹੈਗਾ ਉਹ ਕਿੱਥੋਂ ਜੁੜਿਆ, ਸ਼ੁਰੂਆਤ ਕਿਸ ਤਰ੍ਹਾਂ ਹੋਈ ਔਰ ਸ਼ੁਰੂਆਤੀ ਤੌਰ ਦੇ ਉੱਤੇ ਤੁਹਾਡੀ ਜਿਹੜੀ ਸ਼ੁਰੂਆਤ ਕਿਸ ਤਰ੍ਹਾਂ ਸੀ ਜੀਵਨੀ ਦੇ ਵਿੱਚ, ਕਿਉਂਕਿ ਸਾਨੂੰ ਜਿਹੜਾ ਪਤਾ ਲੱਗਿਆ ਤੁਸੀਂ ਪੀ ਐਚ ਡੀ ਵੀ ਕੀਤੀ ਹੋਈ ਹੈ। ਪੀ ਐਚ ਡੀ ਕਿਹਦੇ ਵਿੱਚ ਕੀਤੀ ਹੈਗੀ ਹੈ, ਉਹ ਦਰਸ਼ਕ ਜਿਹੜੇ ਹੈਗੇ ਦੇਖਣਾ ਚਾਹੁੰਦੇ ਨੇ।
ਮੇਰਾ ਨਾਮ ਮੋਹਣੀ ਮਹੰਤ ਹੈ। ਵੈਸੇ ਮੇਰਾ ਨਾਮ ਮੋਹਨ ਹੈ। ਡਾਕੂਮੈਂਟਰੀ ਕਾਗਜ਼ੋਂ ਕੇ ਕਾਗਜ਼ਾਂ ਦੇ ਵਿੱਚ ਤਾਂ ਜਿੰਨਾ ਵੀ ਮੇਰੇ ਪੜ੍ਹਾਈ ਦੇ ਡਾਕੂਮੈਂਟ ਹੈ, ਉਹਦੇ ਵਿੱਚ ਮੋਹਨ ਨਾਮ ਹੈ ਮੇਰਾ, ਲੇਕਿਨ ਮੋਹਨ ਤੋਂ ਮੈਂ ਮੋਹਣੀ ਬਣ ਗਈ ਹਾਂ ਹੁਣ। ਅਤੇ ਮਹੰਤ ਇੱਕ ਜਿਹੜਾ ਆਪਾਂ ਰਿਚੁਅਲ ਫੋਲੋ ਕਰਦੇ ਹਾਂ ਮਹੰਤਾਂ ਦਾ, ਅਤੇ ਉਹ ਮੈਂ ਆਪਣਾ ਸਰਨੇਮ ਅੱਗੇ ਮਹੰਤ ਲਾਇਆ ਅਤੇ ਹੁਣ ਮੈਨੂੰ ਲੋਕ ਮੋਹਣੀ ਮਹੰਤ ਦੇ ਨਾਮ ਤੋਂ ਹੀ ਜਾਣਦੇ ਆ। ਮੈਂ ਸਿਕਸ ਕਲਾਸ ਤੱਕ ਰੈਗੂਲਰ ਪੜ੍ਹੀ ਹੋਈ ਹਾਂ। ਉਹਦੇ ਬਾਅਦ ਮੇਰੀ ਜਿੰਨੀ ਵੀ ਪੜ੍ਹਾਈ ਹੈ, ਦਸਵੀਂ, ਬਾਰ੍ਹਵੀਂ, B A, M A, M S W, P H D, sorry correspondence ਹੈ। ਔਰ ਮੈਂ ਇੱਕ ਦੋ ਹਜ਼ਾਰ ਬਾਰ੍ਹਾਂ ਦੇ ਵਿੱਚ ਇੱਕ ਫਾਊਂਡੇਸ਼ਨ ਵੀ ਰਜਿਸਟਰਡ ਕਰਵਾਈ ਹੈ, ਮਨਸਾ ਫਾਊਂਡੇਸ਼ਨ ਵੈਲਫੇਅਰ ਸੁਸਾਇਟੀ। ਉਹਦੇ ਵਿੱਚ ਮੇਰੇ ਤਿੰਨ ਚਾਰ ਪ੍ਰੋਗਰਾਮ ਚੱਲਦੇ ਆ ਜਿਹੜੇ ਉਹ ਵੀ ਸਿਰਫ ਮਹੰਤਾਂ ਦੀ, ਇੱਕ ਮਹੰਤਾਂ ਦੇ ਉੱਤੇ, ਮਤਲਬ ਟਰਾਂਸਜੈਂਡਰ ਕਮਿਊਨਿਟੀ 'ਤੇ ਹੀ ਚੱਲਦੇ ਪਏ ਹੈ। ਈਵਨ ਕਿ ਐਲ ਜੀ ਬੀ ਟੀ ਪੂਰੀ ਕਮਿਊਨਿਟੀ ਮੈਂ ਕਵਰ ਕਰ ਰਹੀ ਹਾਂ। ਇਹਦੇ ਵਿੱਚ ਤਿੰਨ ਪ੍ਰੋਗਰਾਮ ਮੇਰੇ ਚੱਲਦੇ ਹੈ ਅੰਮ੍ਰਿਤਸਰ। ਇੱਥੇ ਟੀ ਆਈ ਹੈ ਜਿਹੜਾ ਅਸੀਂ H I V, S T I ਔਰ ਸਿਪਲਿਸ ਵਗੈਰਾ ਦੇ ਟੈਸਟਾਂ ਕਰਾ ਕੇ ਬਿਮਾਰੀਆਂ ਤੋਂ ਇਹਨਾਂ ਨੂੰ ਜਾਗਰੂਕ ਕਰਦੇ ਹਾਂ। ਉਹਦੇ ਬਾਅਦ ਉੱਥੇ ਹੀ ਸਾਡਾ ਇੱਕ ਸਹਿਯੋਗ ਕਲੀਨਿਕ ਵੀ ਹੈ। ਉਹਦੇ ਵਿੱਚ ਡਾਕਟਰ, ਸਰਕਾਰੀ ਡਾਕਟਰ ਬੈਠਦੇ ਹੈ ਅਤੇ ਉਹਦੇ ਵਿੱਚ ਲੈਬ ਬਣੀ ਹੋਈ ਹੈ, ਲੈਬ ਟੈਕਨੀਸ਼ੀਅਨ ਸਾਰੇ ਉਹਦੇ ਵਿੱਚ ਹੀ ਹੈ, ਕਾਊਂਸਲਰ ਵੀ ਬਹਿੰਦੇ ਹੈ, ਸਾਰਾ ਮਤਲਬ ਸਿਸਟਮ ਉੱਥੇ ਹੈ। ਜਿਹੜਾ ਕਮਿਊਨਿਟੀ ਦਾ ਪਰਸਨ ਸਾਡਾ ਕੋਈ ਹੋਸਪਿਟਲ ਨਾ ਜਾ ਕੇ, ਮਤਲਬ ਕਿ ਸਟਿਗਮਾ ਹੁੰਦਾ ਕਿ ਹੋਸਪਿਟਲ ਜਾਵਾਂਗੇ ਤਾਂ ਲੋਕ ਕੀ ਕਹਿਣਗੇ, ਅਤੇ ਅਸੀਂ ਉਹਨਾਂ ਦਾ ਉੱਥੇ ਹੀ ਸਾਡੀ ਕਲੀਨਿਕ ਦੇ ਵਿੱਚ ਹੀ ਉਹਨਾਂ ਦਾ ਟਰੀਟਮੈਂਟ ਕਰਦੇ ਹਾਂ। ਉੱਥੇ ਉਹਨਾਂ ਦੇ ਟੈਸਟ ਵਗੈਰਾ ਕਰਕੇ ਸਭ ਕੁਝ ਕਰ ਦਿੰਦੇ ਹਾਂ ਉਹਨਾਂ ਦਾ।
ਜਿਹੜਾ ਇਹ ਸਮਾਜ ਹੈਗਾ, ਟਰਾਂਸਜੈਂਡਰ ਨੂੰ ਵਿੱਚ ਵਿਚਰਨਾ, ਆਪਣੇ ਆਪ ਨੂੰ ਪ੍ਰੈਜੈਂਟ ਕਰਨਾ ਬੜਾ ਔਖਾ ਹੁੰਦਾ ਹੈਗਾ। ਕਿਸ ਤਰ੍ਹਾਂ ਦੇਖਦੇ ਹੋ ਵੀ ਇੱਕ ਟਰਾਂਸਜੈਂਡਰ ਹੁੰਦੇ ਬਈ ਤੁਹਾਨੂੰ ਆਪਣੇ ਆਪ ਨੂੰ ਪ੍ਰੈਜੈਂਟ ਕਰਨ ਵਾਸਤੇ ਬੜਾ ਮੁਸ਼ੱਕਤ ਵੀ ਕਰਨੀ ਪਈ ਹੋਣੀ ਹੈ। ਔਰ ਲਾਸਟ ਟਾਈਮ ਤੁਸੀਂ ਮੈਨੂੰ ਮਿਲੇ ਸੀ ਕਿ ਤੁਸੀਂ ਕਿਹਾ ਸੀ ਵੀ ਅਸੀਂ ਡੀ ਸੀ ਆਫਿਸ ਦੇ ਬਾਹਰ ਟਰਾਂਸਜੈਂਡਰ ਵਾਸਤੇ ਇੱਕ ਵਾਸ਼ਰੂਮ ਦੀ ਵੀ ਰੈਡੀ ਕਰਾਵਾਂਗੇ, ਕਿੱਥੇ ਤੱਕ ਪਹੁੰਚੀਆਂ ਉਹ ਗੱਲਾਂ?
ਹਾਂ, ਬਾਥਰੂਮ ਡੀ ਸੀ ਆਫਿਸ ਦੇ ਬਾਹਰ ਬਣ ਚੁੱਕਾ ਹੈ, ਲੇਕਿਨ ਉਹ ਮੈਂ ਥੋੜ੍ਹੇ ਦਿਨ ਪਹਿਲਾਂ ਗਈ ਸੀ ਅਤੇ ਸੀਟ ਹਾਲੇ ਰੱਖਣ ਵਾਲੀ ਬਾਕੀ ਸੀ ਅਤੇ ਉਹ ਤਾਂ ਪ੍ਰੋਸੈਸ ਮੈਨੂੰ ਲੱਗਦਾ ਪੂਰਾ ਹੋ ਗਿਆ। ਨੰਬਰ ਦੋ, ਜਿੱਦਾਂ ਕਿ ਹੁਣ ਤੁਸੀਂ ਟਰਾਂਸਜੈਂਡਰ ਵਾਸਤੇ ਕਹਿ ਰਹੇ ਹੋ ਕਿ ਵਿਚਰਨਾ ਹੋਵੇ ਤਾਂ ਟਰਾਂਸਜੈਂਡਰ ਨੂੰ ਕਿੰਨਾ ਮੁਸ਼ਕਿਲ ਹੈ, ਅਤੇ ਇਸ ਵਾਸਤੇ ਮੈਂ ਸੈਂਟਰ ਗੌਰਮੈਂਟ ਦਾ ਇੱਕ ਆਪਣਾ ਸਮਾਈਲ ਪੋਰਟਲ ਕਰਕੇ ਹੈ ਮਿਨਿਸਟਰੀ ਦਾ ਪ੍ਰੋਗਰਾਮ, ਉਹਦੇ ਵਿੱਚ ਸ਼ੈਲਟਰ ਹੋਮ ਹੈ ਟਰਾਂਸਜੈਂਡਰ ਵਾਸਤੇ। ਅਤੇ ਮੈਂ ਚਾਹੁੰਦੀ ਹਾਂ ਵੀ ਜਿੰਨੇ ਵੀ ਟਰਾਂਸਜੈਂਡਰ ਉਹ ਵੀ ਆਪਣੇ ਮਨਸਾ ਫਾਊਂਡੇਸ਼ਨ ਵੱਲੋਂ ਹੀ ਇੱਥੇ ਹੀ ਚੱਲਦਾ ਪਿਆ ਨਿਊ ਸ਼ਕਤੀ ਵਿਹਾਰ ਦੇ ਵਿੱਚ ਹੈਬੋਵਾਲ। ਅਤੇ ਮੈਂ ਚਾਹੁੰਦੀ ਹਾਂ ਵੀ ਜਿੰਨੇ ਵੀ ਟਰਾਂਸਜੈਂਡਰ ਜਿਹੜੇ ਕਿ ਆ ਮੰਗਦੇ ਹੈ ਬੱਸਾਂ, ਗੱਡੀਆਂ ਜਾਂ ਲਾਈਟਾਂ ਵਗੈਰਾ, ਅਤੇ ਇਹਨਾਂ ਨੂੰ ਮੰਗਣਾ ਛਡਵਾ ਕਰਕੇ ਅਤੇ ਇਹਨਾਂ ਨੂੰ ਸਿਰਫ ਆਪਣੀ ਸਕਿੱਲ ਡਿਵਲਪਮੈਂਟ ਕਰਨ ਦਾ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਆਪਣੀ ਇੱਜ਼ਤ ਦੀ ਜ਼ਿੰਦਗੀ ਜੀ ਸਕਣ। ਫੋਰ ਦਾ ਐਗਜ਼ਾਮਪਲ, ਜਿੱਦਾਂ ਮੈਂ ਹੈਗੀ ਹਾਂ ਤਾਂ ਮੈਂ ਪੜ੍ਹੀ ਲਿਖੀ ਸੀ, ਤਾਂ ਹੀ ਤਾਂ ਮੈਂ ਪੜ੍ਹੀ ਹਾਂ ਅੱਗੇ। ਤੇਰ੍ਹਾਂ ਸਾਲ ਦੀ ਉਮਰ 'ਚ ਮੈਂ ਘਰ ਛੱਡ ਦਿੱਤਾ ਸੀ ਅਤੇ ਹੁਣ ਮੈਂ ਜਿਹੜੇ ਮੁਕਾਮ 'ਤੇ ਹੈਗੀ ਹਾਂ, ਮੇਰੀ ਪੜ੍ਹਾਈ ਕਰਕੇ ਹੈਗੀ ਹਾਂ। ਅਗਰ ਐਜੂਕੇਸ਼ਨ ਨਹੀਂ ਹੈ ਤਾਂ ਕੁਛ ਵੀ ਨਹੀਂ ਹੈ। ਮਸਟ ਫੋਰ ਐਜੂਕੇਸ਼ਨ ਤਾਂ ਮਸਟ ਹੁੰਦੀ ਹੈ ਕਿ ਆਪਾਂ ਨੂੰ ਆਪਾਂ ਨੂੰ ਪਤਾ ਹੀ ਨਹੀਂ ਆਪਣੇ ਰਾਈਟ ਬਾਰੇ, ਆਪਾਂ ਕੀ ਚੀਜ਼ ਹੈ, ਆਪਾਂ ਨੂੰ ਕਿੱਥੋਂ ਕੀ ਮਿਲ ਸਕਦਾ ਹੈ, ਅਤੇ ਉਹਦੇ ਬਾਅਦ ਹੀ ਆਪਾਂ ਅੱਗੇ ਕੁਛ ਮੰਗਣ ਦੀ ਕੋਸ਼ਿਸ਼ ਕਰਾਂਗੇ। ਅਤੇ ਮੈਂ ਹੁਣ ਜੇ ਜੇ ਮੇਰੇ ਕੋਲ ਇੱਥੇ ਪੱਚੀ ਟਰਾਂਸਜੈਂਡਰ ਹੈਗੇ ਜਿਹੜੇ ਕਿ ਸ਼ੈਲਟਰ ਹੋਮ 'ਚ ਰਹਿੰਦੇ ਹੈ। ਉਹ ਕੋਈ ਸਿਲਾਈ ਕਰਦਾ ਹੈ, ਕੋਈ ਐਮਬੋਰੇਡਰੀ ਦਾ ਕੰਮ ਕਰਦਾ ਹੈ, ਕੋਈ ਇਹਦਾ ਕੰਪਿਊਟਰ ਦਾ ਸਿੱਖਦਾ ਪਿਆ। ਦੋ ਤਿੰਨ ਸਟੂਡੈਂਟ ਹੈ ਜਿਹੜੇ ਉਹ ਪੜ੍ਹਾਈ ਕਰਦੇ ਪਏ ਹੈ। ਅਤੇ ਮਤਲਬ ਮੈਂ ਚਾਹੁੰਦੀ ਹਾਂ ਕਿ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਆਪਣੇ ਪੈਰਾਂ 'ਤੇ ਖੜ੍ਹੀ ਹੋ ਕੇ ਅਤੇ ਇੱਕ ਇੱਜ਼ਤਦਾਰ ਜ਼ਿੰਦਗੀ, ਜਿੱਦਾਂ ਕਿ ਮੇਲ ਫੀਮੇਲ ਰਹਿੰਦੇ, ਉੱਦਾਂ ਹੀ ਟਰਾਂਸਜੈਂਡਰ ਵੀ ਇਸ ਤਰ੍ਹਾਂ ਹੀ ਵਿਚਰਨ, ਕਿ ਉਹਨਾਂ ਕੋਲੋਂ ਐਵੇਂ ਨਾ ਕਵੇ ਕਿ ਇਹ ਮਤਲਬ ਇਹ ਟਰਾਂਸਜੈਂਡਰ ਨਹੀਂ, ਇਹ ਫਲਾਨਾ ਅਫਸਰ ਜਾ ਰਿਹਾ, ਮਤਲਬ ਇੱਕ ਅਹੁਦਾ ਹੋਣਾ ਚਾਹੀਦਾ ਬੰਦੇ ਕੋਲ।
ਇੱਕ ਲਾਸਟ ਟੂ ਲਾਸਟ ਈਅਰ ਇੱਕ ਮੂਵੀ ਆਈ ਸੀ, ਸੁਸ਼ਮਿਤਾ ਸੈਨ ਨੇ ਟਰਾਂਸਜੈਂਡਰ ਦਾ ਰੋਲ ਕਰਕੇ ਇੱਕ ਰੋਲ ਨਿਭਾਇਆ ਸੀ ਔਰ ਰੀਪ੍ਰਜੈਂਟ ਕੀਤਾ ਸੀਗਾ ਵੀ ਜੇ ਟਰਾਂਸਜੈਂਡਰ ਆਪਣਾ ਮਨੋਂ ਇੱਛਾ ਕਰ ਲਵੇ ਤਾਂ ਕੁਛ ਨਾ ਕੁਛ ਅੱਛਾ ਕਰ ਸਕਦਾ ਹੈਗਾ। ਉਹਨੂੰ ਦੇਖ ਕੇ ਮਤਲਬ ਕਿ ਜੇ ਕੋਈ ਨਾ ਕੋਈ ਪ੍ਰੇਰਿਤ ਹੁੰਦਾ ਤਾਂ ਕੁਝ ਅੱਛਾ ਕਰ ਸਕਦਾ, ਔਰ ਤੁਹਾਨੂੰ ਦੇਖ ਕੇ ਮੈਨੂੰ ਲੱਗਦਾ ਕਾਫੀ ਲੋਕ ਪ੍ਰੇਰਿਤ ਵੀ ਹੋਏ ਨੇ ਅਤੇ ਕਾਫੀ ਆਪਣੇ ਪੈਰਾਂ 'ਤੇ ਖੜ੍ਹੇ ਵੀ ਹੋਏ ਨੇ। ਅਤੇ ਜੇ ਗੱਲ ਕਰੀਏ ਫੈਮਿਲੀ ਬੈਕਗਰਾਊਂਡ ਦੀ, ਤੁਸੀਂ ਤੇਰ੍ਹਾਂ ਸਾਲ ਦੀ ਉਮਰ 'ਚ ਘਰ ਛੱਡਿਆ, ਫੈਮਿਲੀ ਦੇ ਵਿੱਚ ਦੁਬਾਰਾ ਕਿਸੇ ਨੇ ਟੱਚ ਹੋਣ ਦੀ ਕੋਸ਼ਿਸ਼ ਕੀਤੀ ਤੁਹਾਡੇ ਨਾਲ?
ਨਹੀਂ, ਪਹਿਲਾਂ ਤਾਂ ਟੱਚ ਨਹੀਂ ਸੀ। ਮੈਂ ਇੱਕ ਬਹੁਤ ਸਾਲ ਡੇਰੇ 'ਚ ਰਹੀ ਹਾਂ, ਲੇਕਿਨ ਉਦੋਂ ਤਾਂ ਡੇਰੇ 'ਚ ਰਹਿੰਦੀ ਸੀ, ਉਦੋਂ ਨਹੀਂ ਹੈ। ਦੋ ਹਜ਼ਾਰ ਸਤਾਰਾਂ 'ਚ ਹੀ ਮੈਂ ਡੇਰਾ ਛੱਡਿਆ ਵਧਾਈ ਲੈਣਾ ਛੱਡੀ ਹੈ। ਉਹਦੇ ਬਾਅਦ ਮੈਂ ਇੱਧਰ ਆ ਗਈ ਸਮਾਜ ਸੇਵਾ ਦੇ ਵਿੱਚ। ਅਤੇ ਉੱਦਾਂ ਪਹਿਲਾਂ ਤਾਂ ਮੈਂ ਸਮਾਜ ਸੇਵਾ ਉੱਦਾਂ ਹੀ ਕਰਦੀ ਸੀ, ਪਰ ਦੋ ਹਜ਼ਾਰ ਅਠਾਰਾਂ ਸਤਾਰਾਂ ਤੋਂ ਬਾਅਦ ਮੈਂ ਸਾਰਾ ਕੁਝ ਡੇਰਾ, ਨੱਚਣਾ ਗਾਣਾ ਬਿਲਕੁਲ ਬੰਦ ਕਰਤਾ ਅਤੇ ਮੈਂ ਸਿਰਫ ਇਹੀ ਕੰਮ ਕਰ ਰਹੀ ਹਾਂ। ਬਟ ਹੁਣ ਮੇਰੇ ਮੰਮੀ ਪਾਪਾ ਆਉਂਦੇ ਆ ਮੇਰੇ ਕੋਲ, ਭੈਣ ਭਰਾ ਤਾਂ ਕੋਈ ਨਹੀਂ ਆਉਂਦਾ, ਲੇਕਿਨ ਮੰਮੀ ਪਾਪਾ ਆਉਂਦੇ ਆ ਅਤੇ ਮੈਂ ਵੀ ਜਾਂਦੀ ਹਾਂ ਮੰਮੀ ਪਾਪਾ ਕੋਲ।
ਮੰਮੀ ਪਾਪਾ ਆ ਰਹੇ ਨੇ, ਉਹ ਉਹ ਬਹੁਤ ਚੰਗੀ ਗੱਲ ਹੈਗੀ ਹੈ। ਜਿਹੜੇ ਟਰਾਂਸਜੈਂਡਰ ਜਿਹੜੇ ਐਟ ਪ੍ਰੈਜੈਂਟ ਲੁਧਿਆਣਾ ਦੇ ਵਿੱਚ ਹੈਗੇ ਨੇ, ਆਪਣੀ ਸਿਟੀ ਦੀ ਆਪਾਂ ਗੱਲ ਕਰੀਏ, ਤੇ ਉਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉਹਨਾਂ ਨੂੰ ਵੀ ਜਿਹੜੇ ਕੰਮ ਕਰਨ ਨੂੰ ਤੁਸੀਂ ਲਾਇਆ ਹੈਗਾ ਸਕਿੱਲ ਡਿਵੈਲਪਮੈਂਟ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਉਹਨਾਂ ਨੂੰ ਮੇਰਾ ਤਾਂ ਦੇਖਣ ਦਾ ਨਜ਼ਰੀਆ ਇਹੀ ਹੈ ਕਿ ਜਿੱਦਾਂ ਅੱਜ ਮੈਂ ਇੱਕ ਇੱਜ਼ਤਦਾਰ ਜ਼ਿੰਦਗੀ ਜੀ ਰਹੀ ਹਾਂ। ਮੈਂ ਆਪਣਾ ਸਵੇਰੇ ਦਸ ਵਜੇ ਘਰੋਂ ਆਉਂਦੀ ਹਾਂ, ਚਾਰ ਪੰਜ ਵਜੇ ਤੱਕ ਮੇਰੀ ਡਿਊਟੀ ਕਰਕੇ ਘਰੇ ਚਲੀ ਜਾਂਦੀ ਹਾਂ। ਨਾ ਮੈਨੂੰ ਕੋਈ ਕਿਸੇ ਨੇ ਚੰਗਾ ਕਹਿਣਾ, ਨਾ ਮਾੜਾ ਕਹਿਣਾ, ਨਾ ਮੈਂ ਕਿਸੇ ਕੋਲੋਂ ਮੰਗਾ। ਮਹੀਨੇ ਵਾਲੇ ਦਿਨ ਮੈਨੂੰ ਸੈਲਰੀ ਮਿਲ ਜਾਂਦੀ ਹੈ, ਠੀਕ ਹੈ। ਮੇਰਾ ਵਧੀਆ ਰੋਟੀ ਪਾਣੀ ਰੱਬ ਨੇ ਮੈਨੂੰ ਵਧੀਆ ਲੇਖੇ ਲਾਇਆ, ਠੀਕ ਹੈ, ਚੱਲ ਰਿਹਾ।
ਚੰਗਾ ਚੱਲ
ਮੈਂ ਇਹੀ ਚਾਹੁੰਦੀ ਹਾਂ ਵੀ ਕਿਉਂ ਦਸ ਦਸ ਰੁਪਈਆਂ ਵਾਸਤੇ ਤੁਸੀਂ ਜਾ ਕੇ ਲੋਕਾਂ ਦੇ ਅੱਗੇ ਹੱਥ ਫੈਲਾਉਂਦੇ ਹੋ? ਮਿਹਨਤ ਕਰੋ, ਆਪਣੇ 'ਚ ਕੋਈ ਸਕਿੱਲ ਡਿਵੈਲਪਮੈਂਟ ਕਰੋ ਤਾਂ ਕਿ ਤੁਸੀਂ ਆਪਣੇ ਹੱਥਾਂ ਨਾਲ ਪੈਸਾ ਕਮਾ ਕੇ ਤੁਸੀਂ ਆਪਣਾ ਗੁਜ਼ਰ ਬਸਰ ਕਰ ਸਕੋ।
ਨਹੀਂ, ਹੁਣ ਦੇਖਿਆ ਜਾਵੇ ਕਾਫੀ ਸਾਲਾਂ ਦੇ ਵਿੱਚ ਬਦਲਾਅ ਵੀ ਕਾਫੀ ਹੋਇਆ, ਕੁਛ ਤੁਹਾਨੂੰ ਦੇਖ ਕੇ ਵੀ ਜਿਹੜੇ ਬਦਲ ਚੁੱਕੇ ਨੇ, ਕੁਛ ਐਜੂਕੇਟਿਡ ਨਾ ਹੁੰਦੇ ਸੁਣਦੇ ਵੀ ਕੁਛ ਅੱਛੇ ਲੈਵਲ 'ਤੇ ਪਹੁੰਚੇ ਵੀ ਨੇ। ਹੁਨਰ ਕਹਿੰਦੇ ਵੀ ਹੁਨਰ ਹੱਥ 'ਚ ਹੋਵੇ ਤਾਂ ਕੁਛ ਨਾ ਕੁਛ ਕਰਦੇ ਨੇ, ਕਿਉਂਕਿ ਇਹਨਾਂ ਨੂੰ ਸਪੋਰਟ ਨਹੀਂ ਮਿਲਦੀ ਹੈਗੀ ਹੈ। ਬੇਸਿਕਲੀ ਇਹ ਬਰੀਕੀ ਹੈਗੀ ਹੈ ਸਮਾਜ ਦੀ। ਜੇ ਇਹਨਾਂ ਨੂੰ ਸਪੋਰਟ ਮਿਲੇ ਤਾਂ ਕੀ ਕੀ ਕਰ ਸਕਦੇ ਨੇ, ਇਹਦੇ ਬਾਰੇ ਮਾੜਾ ਜਿਹੜਾ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਤੁਸੀਂ ਦੱਸੋ।
ਦੇਖੋ, ਸਪੋਰਟ ਦੀ ਗੱਲ ਇੱਦਾਂ ਹੈ ਕਿ ਜੀ ਇੱਕ ਤਾਂ ਸਪੋਰਟ ਨਹੀਂ ਹੁੰਦੀ, ਦੂਸਰਾ ਨੌਲੇਜ ਵੀ ਨਹੀਂ ਹੁੰਦਾ ਕਿ ਆਪਾਂ ਜਾਈਏ ਕਿੱਥੇ। ਮੈਂ ਜਦੋਂ ਮਨਸਾ ਫਾਊਂਡੇਸ਼ਨ ਮੇਰੀ ਸੁਸਾਇਟੀ ਰਜਿਸਟਰਡ ਕਰਵਾਈ ਸੀ, ਉਹਦੇ ਬਾਅਦ ਮੈਨੂੰ ਇੱਕ ਹਮਸਫਰ ਟਰਸਟ ਤੋਂ ਪ੍ਰੋਗਰਾਮ ਮਿਲਿਆ ਸੀ। ਉਸ ਉਹ ਪ੍ਰੋਗਰਾਮ ਮੈਂ ਗੁਰੂ ਨਾਨਕ ਭਵਨ 'ਚ ਕੀਤਾ ਸੀਗਾ ਅਤੇ ਉੱਥੇ ਆਪਣੇ ਉਦੋਂ ਜੱਜ ਸੀਗੇ ਗੁਰਵੀਰ ਸਿੰਘ ਜੀ, ਸੈਸ਼ਨ ਜੱਜ, ਅਤੇ ਸੀ ਜੀ ਐਮ ਸੀਗੇ ਡਾਕਟਰ ਗੁਰਪ੍ਰੀਤ ਕੌਰ ਜੀ। ਅਤੇ ਜਦੋਂ ਮੈਂ ਉੱਥੇ ਸਪੀਚ ਦਿੱਤਾ ਸੀ ਨਾ ਟਰਾਂਸਜੈਂਡਰ ਕਮਿਊਨਿਟੀ ਨੂੰ ਲੈ ਕੇ, ਉਹਨਾਂ ਨੂੰ ਮੈਂ ਚੀਫ ਗੈਸਟ ਬਣਾਏ ਸੀ ਅਤੇ ਪ੍ਰਦੀਪ ਅਗਰਵਾਲ ਜੀ ਡੀ ਸੀ ਸੀਗੇ ਉਦੋਂ। ਅਤੇ ਉਸ ਵੇਲੇ ਉਹਨਾਂ ਨੇ ਖੁਦ ਹੀ ਮੈਨੂੰ ਅੱਗੇ ਆ ਕੇ ਚੱਲ ਕੇ ਕਿਹਾ ਸੀ ਕਿ ਵੀ ਤੁਸੀਂ ਸਾਡੇ ਨਾਲ ਕੰਮ ਕਰਨਾ ਚਾਹੋਗੇ ਤੁਸੀਂ? ਅਤੇ ਮੈਂ ਕਿਹਾ ਸੀ, ਹਾਂਜੀ, ਮੈਂ ਤਾਂ ਚਾਹੁੰਦੀ ਹਾਂ ਕਿ ਮੈਨੂੰ ਕੋਈ ਇੱਦਾਂ ਦਾ ਕੰਮ ਮਿਲੇ ਜਿਹੜਾ ਕਿ ਵਧੀਆ ਇੱਜ਼ਤਦਾਰ ਹੋਵੇ। ਸਾਰਾ ਦਿਨ ਗਲੀਆਂ 'ਚ ਫਿਰਨਾ, ਵਧਾਈਆਂ ਲੱਭਣੀਆਂ, ਮੰਗਣਾ, ਨੱਚਣਾ, ਗਾਣਾ, ਇਹ ਤਾਂ ਮਤਲਬ ਮੈਂ ਸੰਤੁਸ਼ਟ ਨਹੀਂ ਹਾਂ ਮਤਲਬ ਇਸ ਕੰਮ ਤੋਂ ਕਿ
ਮੇਰੇ ਖਿਆਲ ਦੋ ਹਜ਼ਾਰ ਵੀਹ 'ਚ ਤੁਸੀਂ ਜ਼ਿਆਦਾ ਐਕਟਿਵ ਹੋਏ ਸੀ ਸਮਾਜ ਸੇਵਾ ਨੂੰ।
ਦੋ ਹਜ਼ਾਰ ਉੱਨੀ 'ਚ ਮੈਂ ਐਕਟਿਵ ਹੋ ਗਈ ਸੀ। ਹਾਂ, ਦੋ ਹਜ਼ਾਰ ਉੱਨੀ 'ਚ ਕੋਵਿਡ ਆਇਆ ਸੀ ਨਾ, ਉਸ ਵੇਲੇ ਮੈਂ ਪੂਰੀ ਸਮਾਜ ਸੇਵਾ ਕੀਤੀ। ਮੈਂ ਬਹੁਤ ਲੋਕਾਂ ਨੂੰ ਰਾਸ਼ਨ ਇੱਧਰੋਂ ਲਿਆ ਕੇ ਇੱਧਰ ਵੰਡਣਾ, ਇੱਧਰੋਂ ਲਿਆ ਕੇ ਇੱਧਰ ਵੰਡਣਾ। ਬਹੁਤ ਮੈਂ ਅਠਾਰਾਂ ਸੌ ਲੋਕਾਂ ਨੂੰ ਮੈਂ ਟਰਾਂਸਜੈਂਡਰਾਂ ਨੂੰ ਰਾਸ਼ਨ ਦਿੱਤਾ ਸੀ ਅਤੇ ਸੈਂਟਰ ਗੌਰਮੈਂਟ ਕੋਲੋਂ ਜਿਨ੍ਹਾਂ ਦੇ ਖਾਤੇ ਸੀਗੇ, ਉਹਨਾਂ ਦੇ ਵਿੱਚ ਪੰਦਰਾਂ ਪੰਦਰਾਂ ਸੌ ਰੁਪਏ ਵੀ ਮੈਂ ਪਵਾਏ ਸੀਗੇ।
ਮਤਲਬ ਕਿ ਕਾਫੀ ਹੱਦ ਤੱਕ ਕੰਮ ਕੀਤਾ ਸੀ। ਅਤੇ ਹੁਣ ਵੀ ਮੈਂ ਚਾਹੁੰਦੀ ਹਾਂ ਕਿ ਜਿਹੜੇ ਵੀ ਟਰਾਂਸਜੈਂਡਰ ਉਹ ਆਪਣੀ ਇੱਕ ਅਲੱਗ ਤੋਂ ਪਹਿਚਾਣ ਬਣਾਵੇ, ਜਿੱਦਾਂ ਕਿ ਮੇਰੀ ਪਹਿਚਾਣ ਹੈ, ਮੈਨੂੰ ਹਰ ਕੋਈ ਹਰ ਕੋਈ ਮੋਹਣੀ ਮਹੰਤ ਦੇ ਨਾਮ ਤੋਂ ਜਾਣਦਾ। ਇਹ ਨਹੀਂ ਜਾਣਦਾ ਕਿ ਮੈਂ ਕਿਹਦਾ ਚੇਲਾ, ਕਿਹਦਾ ਕੌਣ ਮੇਰਾ ਚੇਲਾ ਹੈ, ਮੈਂ ਕਿਹਦਾ ਚੇਲਾ, ਗੁਰੂ ਕਿੱਥੇ ਹੈ।
ਆਪਣੀ ਇੱਕ ਪਹਿਚਾਣ ਬਣਾ ਲਈ ਹੈ ਤੁਸੀਂ।
ਆਪਣੀ ਇੱਕ ਪਹਿਚਾਣ ਬਣਾਈ ਹੈ। ਤਾਂ ਮੈਂ ਸਾਰਿਆਂ ਨੂੰ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਇੱਕ ਪਹਿਚਾਣ ਬਣਾਓ, ਹੋਰ ਨਹੀਂ ਤਾਂ ਤੁਸੀਂ ਮਨਸਾ ਫਾਊਂਡੇਸ਼ਨ ਨਾਲ ਜੁੜ ਕੇ ਹੀ ਪਹਿਚਾਣ ਬਣਾ ਲਓ ਆਪਣੀ ਕਿ ਅਸੀਂ ਮਨਸਾ ਫਾਊਂਡੇਸ਼ਨ ਨੂੰ ਲੈ ਕੇ ਇੱਥੇ ਤੱਕ ਜਾ ਰਹੇ ਹਾਂ, ਠੀਕ ਹੈ ਨਾ। ਪੜ੍ਹ ਲਿਖ ਕੇ ਸਭ ਕੁਛ ਹੋਣਾ, ਬਿਨਾਂ ਪੜ੍ਹਾਈ ਲਿਖੇ ਲਿਖ ਕੇ ਇੱਥੇ ਕੁਛ ਨਹੀਂ ਹੋਣਾ।
ਤੇ ਜਿਹੜੇ ਕਈ ਵਾਰੀ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਦੇ ਘਰੇ ਟਰਾਂਸਜੈਂਡਰ ਜਿਹੜੇ ਜਨਮ ਲੈ ਲੈਂਦੇ ਨੇ, ਜਨਮ ਲੈਣ ਤੋਂ ਬਾਅਦ ਉਹ ਸਮਾਜ ਦੇ ਵਿੱਚ ਮੂੰਹ ਲੁਕਾਉਂਦੇ ਨੇ ਅਤੇ ਉਹਨਾਂ ਨੂੰ ਬੱਚਿਆਂ ਨੂੰ ਕਿਸੇ ਨਾ ਕਿਸੇ ਕੋਲ ਛੱਡ ਆਉਂਦੇ ਨੇ ਜਾਂ ਕੋਈ ਜਿਹੜੀ ਟੀਮ ਹੁੰਦੀ ਉਹ ਆ ਕੇ ਲੈ ਜਾਂਦੀ ਹੈ, ਤੁਹਾਡੀ ਜਿਹੜੀ ਟੀਮ ਹੁੰਦੀ ਹੈ। ਲੇਕਿਨ ਇਹਦੇ ਵਿੱਚ ਕਿੰਨਾ ਕੁ ਬਦਲਾਅ ਚਾਹੀਦਾ ਹੈਗਾ ਵੀ ਉਹ ਬੱਚੇ ਨੂੰ ਆਪਣੇ ਘਰੇ ਰੱਖ ਕੇ ਉਹਨੂੰ ਐਜੂਕੇਟ ਕੀਤਾ ਜਾਵੇ, ਅੱਗੇ ਵਾਸਤੇ ਉਹਦਾ ਫਿਊਚਰ ਬਰਾਈਟ ਕੀਤਾ ਜਾਵੇ?
ਦੇਖੋ ਜੀ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਟਰਾਂਸਜੈਂਡਰ ਦਾ ਕੋਈ ਵਜੂਦ ਨਹੀਂ ਸੀਗਾ। ਉਦੋਂ ਅਗਰ ਕਿਸੇ ਦੇ ਘਰੇ ਟਰਾਂਸਜੈਂਡਰ ਬੱਚਾ ਜਨਮ ਲੈਂਦਾ ਸੀ ਨਾ, ਤਾਂ ਸਾਡੀ ਟੋਲੀ ਜਾ ਕੇ, ਅਸੀਂ ਜਦੋਂ ਵੀ ਵਧਾਈ ਲੈਂਦੇ ਬੱਚੇ ਜਨਮ ਦੀ, ਤਾਂ ਉਹਨੂੰ ਦੇਖਦੇ ਜ਼ਰੂਰ ਹੈ, ਮੁੰਡਾ ਕਿੱਦਾਂ ਦਾ ਮੁੰਡਾ ਹੈ ਤਾਂ ਕੁੜੀ ਹੈ ਤਾਂ ਕਿੱਦਾਂ ਦੀ ਹੈ, ਠੀਕ ਹੈ।
ਚੈੱਕ ਕਰਦੇ।
ਬਟ ਕੁੜੀਆਂ ਦੇ ਵਧਾਈ ਤਾਂ ਘੱਟ ਹੀ ਲੈਂਦੇ। ਅਤੇ ਉਦੋਂ ਕੋਈ ਵਜੂਦ ਨਹੀਂ ਸੀਗਾ, ਲੇਕਿਨ ਹੁਣ ਦੋ ਹਜ਼ਾਰ ਚੌਦਾਂ ਦੇ ਬਾਅਦ ਨਾਲਸਾ ਜੱਜਮੈਂਟ ਜਦੋਂ ਦਾ ਆਇਆ, ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਹੈ ਕਿ ਕੋਈ ਵੀ ਟਰਾਂਸਜੈਂਡਰ, ਕਿੰਨਰ, ਮਹੰਤ, ਕੋਈ ਵੀ ਜੋ ਆਪਣੇ ਸਰਨੇਮ ਤੋਂ ਹੈ, ਉਹ ਕਿਸੇ ਵੀ ਬੱਚੇ ਨੂੰ ਜ਼ਬਰਦਸਤੀ ਨਹੀਂ ਲੈ ਕੇ ਆ ਸਕਦਾ। ਹੁਣ ਅਗਰ ਬੱਚੇ ਦੇ ਮਾਂ ਬਾਪ ਚਾਹਵੇ ਤਾਂ ਉਹਨੂੰ ਆਪਦੇ ਕੋਲ ਰੱਖ ਸਕਦੇ ਆ, ਉਹਨੂੰ ਪੜ੍ਹਾ ਸਕਦੇ ਆ, ਉਹਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਕੇ ਉਹਨੂੰ ਆਪਣੇ ਜੀਵਨ ਬਸਰ ਲਈ ਸਹਾਇਤਾ ਉਹਦੀ ਕਰ ਸਕਦੇ ਆ। ਹੁਣ ਨਹੀਂ ਲਿਆ ਸਕਦੇ। ਹੁਣ ਇਹ ਬਹੁਤ ਵੱਡਾ ਇੰਪਰੂਵਮੈਂਟ ਹੈਗਾ ਟਰਾਂਸਜੈਂਡਰ ਕਮਿਊਨਿਟੀ ਵਾਸਤੇ। ਪਹਿਲਾਂ ਛੋਟੇ ਛੋਟੇ ਛੇ ਛੇ ਮਹੀਨੇ ਦੇ, ਚਾਰ ਚਾਰ ਮਹੀਨੇ ਦੇ, ਦੋ ਦੋ ਮਹੀਨਿਆਂ ਦੇ ਬੱਚਿਆਂ ਨੂੰ ਵੀ ਲੋਕ ਲੈ ਆਉਂਦੇ ਸੀਗੇ, ਲੇਕਿਨ ਹੁਣ ਇਹ ਗੱਲ ਨਹੀਂ ਹੈਗੀ ਹੁਣ।
ਤੁਸੀਂ ਤੁਹਾਡੇ ਕੋਲ ਇੱਕ ਮੈਂ ਸਵਾਲ ਪੁੱਛਦਾ, ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਟਰਾਂਸਜੈਂਡਰ ਹੈਗੇ ਹੈ, ਉਹ ਆਪਣਾ ਆਪਣਾ ਐਜੂਕੇਟ ਹੋਣ ਤੋਂ ਬਾਅਦ ਆਪਣੇ ਆਪਣੇ ਕਾਰੋਬਾਰ ਨੂੰ ਕਰ ਰਹੇ ਨੇ ਸਾਰਾ ਕੁਝ। ਉੱਥੇ ਆ ਜਿਹੜਾ ਸਿਸਟਮ ਹੈਗਾ ਕਿਸੇ ਦੇ ਘਰੇ ਜਾ ਕੇ ਵਧਾਈ ਲੈ ਕੇ ਕੁਝ, ਉਹਨੂੰ ਬਿਲਕੁਲ ਹੀ ਅਵੋਇਡ ਕਰਦੇ ਨੇ। ਜਿੱਥੇ ਮਤਲਬ ਕਿ ਜੇ ਆਪਣਾ ਦੇਸੀ ਬੰਦਾ ਵੀ ਵਿਦੇਸ਼ 'ਚ ਜਾ ਕੇ ਵੱਸਦਾ ਹੈ, ਉਹ ਵੀ ਉਸ ਚੀਜ਼ ਦੀ ਰਿਸਪੈਕਟ ਕਰਦਾ ਹੈਗਾ ਵੀ ਅੱਛਾ ਇਹ ਟਰਾਂਸਜੈਂਡਰ ਇਸ ਲੈਵਲ 'ਤੇ ਬੈਠੇ ਨੇ, ਆਹ ਅਫਸਰ ਨੇ, ਆ ਮਤਲਬ ਕਿ ਉਹ ਚੀਜ਼, ਉਹ ਇੱਕ ਬਦਲਾਵ ਆ ਚੁੱਕਿਆ ਉਹ ਸਾਡੇ ਪਿਛਲੇ ਪੰਜਾਹ ਸਾਲ ਤੋਂ ਪਹਿਲਾਂ ਹੀ ਬਦਲਾਵ ਆ ਚੁੱਕਿਆ। ਸਾਡੇ ਦੇਸ਼ ਦੇ ਵਿੱਚ ਆਹ ਬਦਲਾਵ ਨਹੀਂ ਹੈਗਾ। ਜਿਹੜੀ ਇਹ ਜਿਹੜੀ ਮਨਮਤੀ ਇਹਨਾਂ ਦੀ ਕਿਸ ਤਰ੍ਹਾਂ ਦੀ ਹੋ ਚੁੱਕੀ ਹੈ, ਇਹਨੂੰ ਕਿਸ ਤਰ੍ਹਾਂ ਬਦਲਿਆ ਜਾਏਗਾ?
ਦੇਖੋ ਜੀ, ਚਾਰ ਪੰਜ ਕੰਟਰੀ ਇੱਦਾਂ ਦੀ ਹੈ ਜਿੱਥੇ ਕਿ ਇਹ ਰਿਚੁਅਲ ਫੋਲੋ ਕੀਤਾ ਜਾਂਦਾ ਹੈ ਵਧਾਈ ਦਾ। ਕੋਈ ਜੰਮਦਾ ਹੈ ਬੱਚਾ ਤਾਂ ਉਹਦੀ ਵਧਾਈ ਲੈਣੀ ਹੈ, ਜਾਂ ਕਿਸੇ ਦੀ ਮੈਰਿਜ ਹੁੰਦੀ ਹੈ ਤਾਂ ਉਹਦੀ ਵਧਾਈ ਲੈਣੀ ਹੈ। ਇਹ ਆਪਣੇ India ਹੈਗਾ, ਪਾਕਿਸਤਾਨ ਹੈਗਾ ਅਤੇ ਅਫਗਾਨਿਸਤਾਨ ਹੈ, ਬੰਗਲਾਦੇਸ਼ ਹੈ। ਸਿਰਫ ਇਹ ਚਾਰ ਪੰਜ ਕੰਟਰੀ ਹੈ ਜਿੱਥੇ ਸਿਰਫ ਆਪਾਂ ਇਹ ਰਿਚੁਅਲ ਫੋਲੋ ਕਰਦੇ ਹਾਂ। ਬਾਕੀ ਕੋਈ ਕੰਟਰੀ ਦੇ ਵਿੱਚ ਕੋਈ ਟਰਾਂਸਜੈਂਡਰ ਮੇਲ ਫੀਮੇਲ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਸਾਰੇ ਪੜ੍ਹੇ ਲਿਖੇ ਹੈ, ਸਾਰੇ ਆਪਣੇ ਆਪਣੇ ਕਾਰੋਬਾਰ ਕਰਦੇ ਹੈ, ਆਪਣਾ ਖੁਦ ਕਮਾਉਂਦੇ ਆ, ਖੁਦ ਖਾਂਦੇ ਹੈ। ਆ ਇੱਥੇ ਮੈਂ ਤਾਂ ਕਹਿ ਰਹੀ ਹਾਂ ਸਾਰਿਆਂ ਤੋਂ ਵੱਧ ਜਿਹੜਾ ਕਿ ਕੰਮ ਹੋ ਰਿਹਾ ਨਾ ਇਹ ਮੰਗਣ ਦਾ, ਇਹ ਮੰਗਤੀ ਐਕਟ ਅਗਰ ਲਾਗੂ ਹੋ ਜਾਵੇ ਨਾ ਤਾਂ ਸਾਰੇ ਆਪਣੇ ਆਪਣੇ ਕੰਮ ਲੱਗ ਜਾਣਗੇ। ਇੱਕ ਟਰਾਂਸਜੈਂਡਰ ਜਿਹੜਾ ਸਵੇਰੇ ਸੱਤ ਵਜੇ ਆ ਕੇ ਦਸ ਰੁਪਏ ਮੰਗਣਾ ਸ਼ੁਰੂ ਕਰ ਦਿੰਦਾ, ਮੰਨੋ ਕਿ ਉੱਥੋਂ ਹਜ਼ਾਰ ਬੱਸਾਂ ਨਿਕਲਿਆ, ਇੱਕ ਹਜ਼ਾਰ ਬੱਸਾਂ ਦੇ ਵਿੱਚੋਂ ਅਗਰ ਇੱਕ 'ਚੋਂ ਉਹਨੂੰ ਸੌ ਰੁਪਏ ਮਿਲ ਗਿਆ ਤਾਂ ਸ਼ਾਮ ਨੂੰ ਤਾਂ ਦਸ ਪੰਦਰਾਂ ਹਜ਼ਾਰ ਰੁਪਏ ਲੈ ਜਾਊਗਾ ਘਰੇ।
ਹੂੰ ਹੂੰ
ਉਹਨੂੰ ਨੌਕਰੀ ਕਰਨ ਦੀ ਅਤੇ ਦੂਸਰੇ ਕੰਮ ਸਿੱਖਣ ਦੀ ਕੀ ਜ਼ਰੂਰਤ ਹੈ?
ਨਹੀਂ ਲੋੜ ਪੈਂਦੀ ਉਹਨੂੰ, ਉਹ ਇਸ ਪਾਸੇ ਹੀ ਜਾਏਗਾ।
ਹੈਂ ਹੈ ਲੋੜ? ਨਹੀਂ ਲੋੜ ਨਾ। ਹਾਂ, ਉਹ ਤਾਂ ਉਸ ਪਾਸੇ ਜਾਏਗਾ। ਅਤੇ ਮੈਂ ਤਾਂ ਕਹਿੰਦੀ ਹਾਂ ਮੈਂ ਮੰਗਤੀ ਐਕਟ ਲਾਗੂ ਕਰਕੇ ਜਿੱਦਾਂ ਕਿਸੇ ਬਾਕੀ ਕੰਟਰੀਆਂ ਦੇ ਵਿੱਚ ਆਪਾਂ ਦੇਖਦੇ ਹਾਂ, ਕੋਈ ਭਿਖਾਰੀ ਮਿਲਦਾ ਕਿਤੇ?
ਹੂੰ
ਕਿਤੇ ਨਹੀਂ ਮਿਲਦਾ ਭਿਖਾਰੀ। ਨਾ ਹੀ ਕੋਈ ਭਿਖਾਰੀ ਮਿਲਦਾ, ਨਾ ਹੀ ਕੋਈ ਮੰਦਿਰ ਦੇ ਅੱਗੇ, ਨਾ ਹੀ ਕੋਈ ਮਸਜਿਦ ਦੇ ਅੱਗੇ, ਕਿਤੇ ਨਹੀਂ ਮਿਲਦਾ। ਆਪਣੇ ਇੱਥੇ ਕਿੰਨੀ ਭਿਖਾਰੀਆਂ ਦੀ ਭੀੜ ਹੈ। ਅਤੇ ਇਹ ਹੈ ਨਾ, ਇਹ ਆਪਣੇ ਕਾਨੂੰਨ ਵਿਵਸਥਾ ਹੀ ਇੱਦਾਂ ਦੀ ਹੈ। ਇੱਥੇ ਐਕਟ ਜਿਹੜੇ ਬਣੇ ਹੈ ਉਹ ਇੰਪਲੀਮੈਂਟ ਨਹੀਂ ਹੋ ਰਹੇ। ਜੇ ਇੰਪਲੀਮੈਂਟ ਹੋ ਜੇ ਤਾਂ ਇੱਥੇ ਵੀ ਸੁਧਾਰ ਹੋ ਜੇ, ਇਹ ਵੀ ਕੰਟਰੀ India ਵੀ ਵਿਦੇਸ਼ਾਂ ਵਰਗੀ ਕੰਟਰੀ ਬਣ ਸਕਦਾ ਹੈ। ਟਰਾਂਸਜੈਂਡਰ ਦੇ ਮਾਮਲੇ 'ਚ, ਮੇਲ ਦੇ ਮਾਮਲੇ 'ਚ, ਫੀਮੇਲ ਦੇ ਮਾਮਲੇ 'ਚ ਸਭ ਕੁਛ ਹੋ ਸਕਦਾ, ਲੇਕਿਨ ਕਾਨੂੰਨ ਵਿਵਸਥਾ ਆਪਣੀ ਥੋੜ੍ਹੀ ਗੜਬੜਾਈ ਹੋਈ ਹੈ।
ਤੁਹਾਡੇ ਨਾਲ ਰਹਿੰਦੇ ਜਿਹੜੇ ਟਰਾਂਸਜੈਂਡਰ ਹੈਗੇ ਆਪਣੇ, ਉਹ ਕਿੰਨੇ ਕੁ ਤੱਕ ਸੁਧਾਰ ਕਰ ਚੁੱਕੇ ਨੇ ਆਪਣੇ ਆਪ ਨੂੰ? ਕਿਉਂਕਿ ਕੁਛ ਜਵਾਨ ਵੀ ਹੁੰਦੇ ਨੇ, ਜਵਾਨ ਜਿਹੜੇ ਹੈਗੇ ਉਹ ਥੋੜ੍ਹਾ ਲੜਖੜਾ ਜਾਂਦੇ ਨੇ, ਮਾਇੰਡ ਸਲਿੱਪ ਕਰ ਜਾਂਦਾ ਉਹਨਾਂ ਦਾ, ਮੈਂ ਆਹ ਨਹੀਂ ਆਹ ਕੰਮ ਹੀ ਕਰਨਾ ਹੈਗਾ। ਕੁਛ ਐਜੂਕੇਟ ਵੀ ਹੋਣੇ ਤੁਹਾਡੇ ਕੋਲ ਆਲਰੇਡੀ, ਕਿਸ ਤਰ੍ਹਾਂ ਦੇਖਦੇ ਹੋ ਵੀ ਉਹਨਾਂ ਨੂੰ ਸੁਧਾਰਨ ਨੂੰ ਤੁਹਾਨੂੰ ਕਿੰਨਾ ਟਾਈਮ ਲੱਗੇਗਾ?
ਦੇਖੋ, ਗਰੀਮਾ ਗ੍ਰਹਿ ਜਿਹੜਾ ਮੇਰਾ ਚੱਲ ਰਿਹਾ ਨਾ, ਇਹਦੇ ਵਿੱਚ ਮੈਂ ਟਰਾਂਸਜੈਂਡਰਾਂ ਨੂੰ ਐਜੂਕੇਟ ਕਰਨ ਤੋਂ ਲੈ ਕੇ ਉਹਨਾਂ ਦੀ ਸਕਿੱਲ ਡਿਵਲਪਮੈਂਟ ਕਰ ਰਹੀ ਹਾਂ। ਤਾਂ ਪੱਚੀ ਟਰਾਂਸਜੈਂਡਰਾਂ ਦਾ ਮੇਰੇ ਕੋਲ ਮਤਲਬ ਰੈਜੀਮੈਂਟ ਦਾ ਹੈਗਾ ਹਾਲੇ ਤੱਕ। ਮੈਂ ਸਿਰਫ ਪੱਚਾ ਹੀ ਪੱਚੀ ਨੂੰ ਹੀ ਰੱਖ ਸਕਦੀ ਹਾਂ, ਖਾਣੇ ਦਾ, ਪੀਣੇ ਦਾ ਸਭ ਮੈਂ ਕਰ ਸਕਦੀ ਹਾਂ। ਇਹ ਤੋਂ ਵੱਧ ਤਾਂ ਮੇਰੇ ਕੋਲ ਇੰਨੀ ਮੇਰੀ ਪਹੁੰਚ ਨਹੀਂ ਹੈ ਕਿ ਮੈਂ ਕਰ ਸਕਾਂ। ਲੇਕਿਨ ਜਿਹੜੇ ਵੀ ਮੇਰੇ ਕੋਲ ਅੱਜ ਰਹਿ ਰਹੇ ਹੈ ਨਾ, ਜਿਹੜੇ ਦਸਵੀਂ ਪਾਸ ਸੀਗੇ ਬੱਚੇ, ਉਹ ਬੀ ਏ ਤੱਕ ਪਹੁੰਚ ਚੁੱਕੇ ਹੈ। ਜਿਹੜੇ ਬੀ ਏ ਐਮ ਏ ਕਰ ਰਹੇ ਸੀ, ਉਹਨਾਂ ਨੂੰ ਮੈਂ ਉੱਥੇ ਹੀ ਨੌਕਰੀ ਦਿੱਤੀ ਹੋਈ ਹੈ। ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਵਿੱਚ ਉਹ ਮੇਰੇ ਕੋਲ ਉੱਥੇ ਹੀ ਨੌਕਰੀ ਕਰਦੇ ਪਏ ਹੈ। ਉੱਥੇ ਹੀ ਰਹਿੰਦੇ ਆ, ਉੱਥੇ ਹੀ ਖਾਂਦੇ ਆ, ਉੱਥੇ ਹੀ ਪੀਂਦੇ ਆ, ਉੱਥੇ ਹੀ ਸੌਂਦੇ ਆ, ਸਭ ਕੁਛ ਉੱਥੇ ਹੀ ਕਰਦੇ ਆ ਅਤੇ ਸੈਲਰੀਆਂ ਵੀ ਮੈਂ ਦੇ ਰਹੀ ਹਾਂ ਉਹਨਾਂ ਨੂੰ। ਠੀਕ ਹੈ, ਹਾਂ।
ਬਹੁਤ ਵਧੀਆ ਗੱਲ ਹੈ। ਟਰਾਂਸਜੈਂਡਰ ਦੀ ਜਿਹੜੀ ਜ਼ਿੰਦਗੀ ਹੈਗੀ ਉਹਦੇ ਵਿੱਚ ਬਦਲਾਅ ਕਰਨ ਦੀ ਜਿਹੜੀ ਤੁਸੀਂ ਜ਼ਿੰਮੇਵਾਰੀ ਨਿਭਾਈ, ਆਪਣੀ ਭੂਮਿਕਾ ਨਿਭਾਈ ਹੈ, ਬਹੁਤ ਹੀ ਮਤਲਬ ਕੀ ਕਹਿੰਦੇ ਨਾ ਵੀ ਸਲਾਹੁਣਯੋਗ ਹੈਗੀ ਹੈ। ਅਤੇ ਤੁਸੀਂ ਜਿਹੜਾ ਮੈਸੇਜ ਆਪਣੇ ਵੱਲੋਂ ਦੇਣਾ ਚਾਹੋਗੇ, ਜਿਹੜੇ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦਿਓਗੇ?
ਮੈਂ ਦੇਖੋ, ਮੈਂ ਤਾਂ ਸਮਾਜ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਅਤੇ ਟਰਾਂਸਜੈਂਡਰ ਕਮਿਊਨਿਟੀ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ, ਜਦ ਤੱਕ ਆਪਣੇ ਕੋਲ ਸਿੱਖਿਆ ਨਹੀਂ ਹੋਏਗੀ, ਜਦ ਤੱਕ ਆਪਣੇ ਕੋਲ ਕੋਈ ਹੁਨਰ ਨਹੀਂ ਹੋਏਗਾ, ਆਪਾਂ ਕਿਸੇ ਕੰਮ ਦੇ ਨਹੀਂ, ਆਪਾਂ ਇੱਕ ਤਰ੍ਹਾਂ ਦੇ ਅਪਾਹਿਜ ਹੈਗੇ ਹਾਂ।
ਬੰਦੇ ਨੂੰ ਤੁਰਨ ਵਾਸਤੇ ਹਿੰਮਤ ਵੀ ਚਾਹੀਦੀ ਹੈ, ਹੌਸਲਾ ਵੀ ਚਾਹੀਦਾ ਹੈ। ਮੇਰੇ ਟਾਈਮ ਸੀਗਾ ਉਦੋਂ ਮੈਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਸੀਗਾ, ਲੇਕਿਨ ਫਿਰ ਵੀ ਜਦੋਂ ਮੈਂ ਦੋ ਹਜ਼ਾਰ ਸਤਾਰਾਂ 'ਚ ਮੈਨੂੰ ਕਿਸੇ ਨੇ ਗਾਈਡ ਕੀਤਾ ਤਾਂ ਮੈਂ ਇੱਥੇ ਤੱਕ ਪਹੁੰਚ ਗਈ। ਹੁਣ ਮੈਂ ਸਾਰਿਆਂ ਨੂੰ ਗਾਈਡ ਕਰਦੀ ਹਾਂ, ਤਾਂ ਤੁਸੀਂ ਇਸ ਗਾਈਡਨੈਸ ਦਾ ਫਾਇਦਾ ਉਠਾਓ ਅਤੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਇੱਜ਼ਤ ਦੀ ਜ਼ਿੰਦਗੀ ਬਸਰ ਕਰੋ।
ਸੋ ਸੋ ਸਿੱਧੇ ਤੌਰ ਦੇ ਉੱਤੇ ਤੁਹਾਡਾ ਕਹਿਣ ਦਾ ਮਤਲਬ ਵੀ ਤੁਸੀਂ ਮੰਗਣ ਦੀ ਬਜਾਏ ਐਜੂਕੇਟ ਹੋ, ਹੱਕ ਤੁਹਾਡੇ ਕੋਲ ਤੁਰ ਕੇ ਆਏਗਾ। ਜੇ ਤੁਹਾਡੇ ਕੋਲ ਐਜੂਕੇਸ਼ਨ ਹੋਏਗੀ ਤਾਂ ਤੁਸੀਂ ਬਹੁਤ ਅੱਛੇ ਲੈਵਲ ਦੇ ਉੱਤੇ ਆਪਣੇ ਆਪ ਨੂੰ ਡਿਵੈਲਪ ਕਰ ਸਕਦੇ ਹੋ, ਅੱਗੇ ਵੱਧ ਸਕਦੇ ਹੋ ਔਰ ਸਮਾਜ ਦੇ ਵਿੱਚ ਇੱਕ ਵੱਡੇ ਲੈਵਲ ਦਾ ਨਾਮ ਕਰ ਸਕਦੇ ਹੋ ਆਪਣਾ। ਇਹ ਟਰਾਂਸਜੈਂਡਰ ਵਾਸਤੇ ਹੈਗਾ ਜਿਹੜਾ ਤੁਸੀਂ ਵੀਡੀਓ ਦੇਖ ਰਹੇ ਹੋ। ਇਹ ਮੋਹਣੀ ਮਹੰਤ ਮੇਰੇ ਨਾਲ ਹੈਗੇ ਮੌਜੂਦ, ਜਿਨ੍ਹਾਂ ਨੇ ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਕਹਿੰਦੇ ਵੀ ਜਿਹੜੇ ਘਰ ਘਰ ਜਾ ਕੇ ਇਹ ਵਧਾਈ ਲੈਣਗੇ ਯਾਰ, ਜਿਹਨੂੰ ਮਤਲਬ ਕਹਿੰਦੇ ਆਪਾਂ ਜਾਂਦੇ ਸੀਗੇ ਵਧਾਈ ਲੈ ਕੇ ਆਉਣਾ, ਉਹ ਸਾਰਾ ਕੁਛ ਇਹਨਾਂ ਨੇ ਬੰਦ ਕਰਤਾ ਕਿਉਂਕਿ ਆਪਣੇ ਅੰਦਰ ਇਹ ਬਦਲਾਅ ਚਾਹੁੰਦੇ ਸੀ। ਅੱਜ ਇੱਕ ਗੌਰਮੈਂਟ ਦੀ ਸੀਟ 'ਤੇ ਬੈਠੇ ਹੋਏ ਨੇ ਔਰ ਬਹੁਤ ਵੱਡੀ ਗੱਲ ਹੈਗੀ ਹੈ, ਲੋਕਾਂ ਦੇ ਵਾਸਤੇ ਕੰਮ ਕਰ ਰਹੇ ਨੇ, ਸਮਾਜ ਵਾਸਤੇ ਕੰਮ ਕਰ ਰਹੇ ਨੇ ਅਤੇ ਪੱਚੀ ਜਿਹੜੇ ਟਰਾਂਸਜੈਂਡਰ ਹੈਗੇ ਇਹਨਾਂ ਕੋਲ ਆਲਰੇਡੀ ਹੈਗੇ, ਜਿਨ੍ਹਾਂ ਨੂੰ ਇਹਨਾਂ ਨੇ ਆਪਣੇ ਪੈਰਾਂ 'ਤੇ ਖੜ੍ਹਨਾ ਸਿਖਾਇਆ ਹੈਗਾ। ਤੁਹਾਡਾ ਮੈਸੇਜ ਜਿਹੜਾ ਹੋਵੇ ਲਾਸਟ, ਇਸ ਤਰ੍ਹਾਂ ਦਾ ਕੋਈ ਮੈਸੇਜ ਹੋਵੇ ਜਿਹੜਾ ਟਰਾਂਸਜੈਂਡਰ ਦੀ ਜ਼ਿੰਦਗੀ ਬਦਲ ਸਕਦਾ ਹੋਵੇ।
ਮੈਸੇਜ ਇਹੀ ਹੈ ਟਰਾਂਸਜੈਂਡਰ ਕਮਿਊਨਿਟੀ ਨੂੰ ਵੀ ਜਿਹੜੇ ਵੀ ਮਕਾਨ ਕਿਰਾਇਆ ਲੈ ਕੇ ਰਹਿੰਦੇ ਹੈ, ਜਿਹੜੇ ਅਨਪੜ੍ਹ ਹੈਗੇ ਹੈ, ਪੜ੍ਹਨਾ ਚਾਹੁੰਦੇ ਹੈ, ਕੋਈ ਹੁਨਰ ਸਿੱਖਣਾ ਚਾਹੁੰਦੇ ਹੈ, ਕੋਈ ਕੰਮ ਸਿੱਖਣਾ ਚਾਹੁੰਦੇ ਹੈ, ਉਹਨਾਂ ਦੀ ਰੁਚੀ ਦੇ ਅਕੋਰਡਿੰਗ ਮੈਂ ਉਹਨਾਂ ਨੂੰ ਕੰਮ ਸਿਖਾਊਂਗੀ। ਉਹਨਾਂ ਦਾ ਖਾਣਾ ਪੀਣਾ ਰਹਿਣਾ ਸਾਰੀ ਵਿਵਸਥਾ ਮੈਂ ਖੁਦ ਕਰਵਾਊਂਗੀ। ਅਗਰ ਕੋਈ ਟਰਾਂਸਜੈਂਡਰ ਭੈਣਾਂ ਇੱਦਾਂ ਦੀਆਂ ਜਿਹੜੇ ਕਮਾ ਕੇ ਨਹੀਂ ਖਾ ਸਕਦੀਆਂ ਜਾਂ ਉਹਨਾਂ ਨੂੰ ਮਕਾਨ ਲੈਣ 'ਚ ਕੋਈ ਦਿੱਕਤ ਹੋ ਰਹੀ ਹੈ, ਤਾਂ ਕਿਉਂ ਲੈ ਰਹੇ ਹੋ ਮਕਾਨ, ਕਿਉਂ ਕਿਰਾਇਆ ਭਰ ਰਹੇ ਹੋ? ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਤਿੰਨ ਸੌ ਗਜ਼ ਦੀ ਕੋਠੀ ਲੈ ਕੇ ਦਿੱਤੀ ਹੋਈ ਹੈ, ਤੁਸੀਂ ਉਹਦੇ 'ਚ ਰਹੋ, ਸਾਰੀ ਸੁਵਿਧਾ ਉਪਲਬਧ ਹੈਗੀ ਉੱਥੇ, ਨਹਾਉਣ ਦਾ, ਧੋਣ ਦਾ, ਖਾਣ ਦਾ, ਪੀਣਾ, ਈਵਨ ਕਿ ਮੇਰੇ ਉੱਥੇ ਰਸੋਈਏ ਵੀ ਰੱਖੇ ਹੋਏ ਨੇ, ਸਫਾਈ ਵਾਲੇ ਵੀ ਰੱਖੇ ਹੋਏ ਹੈ, ਗਾਰਡ ਵੀ ਰੱਖੇ ਹੋਏ ਹੈ। ਕੋਈ ਆਉਂਦਾ ਹੈ ਤਾਂ ਬਿਨਾਂ ਐਂਟਰੀ ਕੀਏ ਅੰਦਰ ਨਹੀਂ ਜਾ ਸਕਦਾ ਉੱਥੇ। ਅਤੇ ਮੈਸੇਜ ਮੇਰਾ ਇਹੀ ਹੈ ਵੀ ਇਹ ਜਿਹੜੀ ਸਕੀਮ ਹੈ ਗੌਰਮੈਂਟ ਦੀ, ਇਹਦਾ ਵੱਧ ਤੋਂ ਵੱਧ ਤੁਸੀਂ ਫਾਇਦਾ ਉਠਾਓ ਸਕੋ।
ਸੋ ਕਹਿੰਦੇ ਹੈਗੇ ਮੋਹਨੀ ਮਹੰਤ ਜੀ ਨੇ ਕਿਹਾ ਹੈਗਾ, ਜਦੋਂ ਕੰਮ ਹੁੰਦਾ ਇੱਧਰ ਤਾਂ ਕਿਉਂ ਭਟਕਣਾ ਇੱਧਰ ਉੱਧਰ। ਇਸ ਤਰ੍ਹਾਂ ਦੇ ਹੀ ਜਿਹੜੇ ਟਰਾਂਸਜੈਂਡਰ ਹੈਗੇ, ਅੱਗੇ ਅਸੀਂ ਤੁਹਾਨੂੰ ਫਿਰ ਮਿਲਾਵਾਂਗੇ, ਮੋਹਨੀ ਜੀ ਦੇ ਹੀ ਥਰੂ ਮਿਲਾਵਾਂਗੇ ਔਰ ਉਹਨਾਂ ਉਹਨਾਂ ਨੇ ਆਪਣੇ ਆਪ ਨੂੰ ਕਿੰਨਾ ਕੁ ਡਿਵੈਲਪ ਕੀਤਾ, ਕਿੰਨਾ ਕੁ ਅੱਗੇ ਵਧੇ ਨੇ, ਕਿੰਨਾ ਕੁ ਸਕਿੱਲ ਆਪਣੇ ਅੰਦਰ ਲੈ ਕੇ ਆਏ ਨੇ, ਕਿੰਨੇ ਕੁ ਐਜੂਕੇਟ ਹੋ ਚੁੱਕੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅਸੀਂ ਇਸ ਪ੍ਰੋਗਰਾਮ ਨੂੰ ਦੁਬਾਰਾ ਦਿਖਾਵਾਂਗੇ। ਤੁਹਾਡੀ ਹੀ ਲਾਈਕ ਅਤੇ ਕਮੈਂਟ ਦੀ ਜਿਹੜੀ ਸਾਨੂੰ ਜ਼ਰੂਰਤ ਹੈਗੀ ਹੈ ਵੀ ਕਿਸ ਤਰ੍ਹਾਂ ਦਾ ਤੁਹਾਨੂੰ ਪ੍ਰੋਗਰਾਮ ਲੱਗਿਆ। ਤੁਸੀਂ ਦੇਖਦੇ ਰਹੋ ਸਾਡਾ ਪ੍ਰੋਗਰਾਮ।